ਅੱਜ ਡੇਰਾ ਬਾਬਾ ਨਾਨਕ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੇ ਜਵਾਨਾਂ ਵੱਲੋਂ ਕੱਢਿਆ ਗਿਆ ਸਾਂਝੇ ਤੌਰ ਤੇ ਫਲੈਗ ਮਾਰਚ। ਇਹ ਫਲੈਗ ਮਾਰਚ ਪੰਜਾਬ ਪੁਲਿਸ ਦੇ ਡੀਜੀਪੀ ਤੇ ਬਟਾਲਾ ਦੇ ਐਸਐਸਪੀ ਦੇ ਨਿਰਦ- ਦਿਸ਼ਾ ਨਿਰਦੇਸ਼ਾਂ ਹੇਠ ਕੱਢਿਆ ਗਿਆ। ਤੁਸੀਂ ਦੇਖ ਰਹੇ ਹੋ D B N twenty four News, Dera Baba Nanak.
ਕਰੀਏ।
ਜੀ ਸਰ, ਜਿਹੜਾ ਅੱਜ ਫਲੈਗ ਮਾਰਚ ਤੁਸੀਂ ਕੱਢ ਰਹੇ ਹੋ ਜੀ, ਉਸ ਸੰਬੰਧ ਬਾਰੇ?
ਇਹ ਜਿਹੜਾ ਫਲੈਗ ਮਾਰਚ ਹੈ, ਅੱਜ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ, ਜਿਹੜਾ ਬਾਰਡਰ ਏਰੀਆ ਹੋਣ ਦੇ ਕਰਕੇ ਇਹਦੇ ਸੈਂਸਿਟਿਵ ਨੇਚਰ ਨੂੰ ਮ- ਸਮਝਦੇ ਹੋਏ ਬੀਐਸਐਫ ਤੇ ਪੰਜਾਬ ਪੁਲਿਸ ਤੇ ਇਹਦੇ ਜਿਹੜੇ ਸਪੈਸ਼ਲਾਈਜ਼ਡ ਜਵਾਨ ਨੇ, ਉਹ ਫਲੈਗ ਮਾਰਚ ਕੱਢ ਰਹੇ ਨੇ ਤੇ ਜਿਹੜੇ ਕੋਈ ਪਿੰਡ ਨੇ, ਉਹਨਾਂ ਦੇ ਵਿੱਚ ਸਰਚ ਅਭਿਆਨ ਵੀ ਚਲਾਇਆ ਜਾਊਗਾ ਬਾਰਡਰ ਦੇ ਨੇੜੇ ਨੇੜੇ।
ਸਰ, ਲੋਕਾਂ ਨੂੰ ਕੀ ਸੰਦੇਸ਼ ਹੈਗਾ ਇਸ ਫਲੈਗ ਮਾਰਚ ਤੋਂ?
ਲੋਕਾਂ ਨੂੰ ਇਹੋ ਸ- ਇਹੋ ਸੰਦੇਸ਼ ਹੈ ਕਿ ਇਹ ਜਿਹੜਾ ਫਲੈਗ ਮਾਰਚ ਆ, ਇਹ ਜਿਹੜੀ ਪੰਜਾਬ ਪੁਲਿਸ ਆ ਨਾਲ ਬੀਐਸਐਫ ਆ, ਰਲ ਕੇ ਜਿਹੜਾ ਏਰੀਆ ਆ, ਇਹਦੀ ਸਿਕਿਉਰਿਟੀ ਨੂੰ ਮੇਨਟੇਨ ਕਰੂਗੀ ਤੇ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਏਗਾ।